ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਰਾਹੀਂ ਜਿਹੜਾ ਹੈਗਾ ਸਮੂਹ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
भी मैं जरूरी नहीं है कि मैं डीआईजी हूँ तो सही सही बोलूँ। बाल कृष्ण सिंगला। हाँ जी, बैठ बैठ जाइए, बताएं आपके पास क्या है? Railway station to Verka Chowk and Verka to Agampur. So your foot is directly into the
ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਰਾਹੀਂ ਜਿਹੜਾ ਹੈਗਾ ਸਮੂਹ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਮੈਂ ਕਹਿਣਾ ਚਾਹੁੰਦਾ ਹੈਗਾ ਕਿ ਜਿਹੜਾ ਸਾਡਾ ਹੋਲੇ ਮਹੱਲੇ ਦਾ ਪ੍ਰਬੰਧ ਹੈਗਾ, ਇਹਦੇ ਵਾਸਤੇ ਲਗਾਤਾਰ ਸਾਡੀ ਤਿਆਰੀਆਂ ਪਿਛਲੇ 3 ਮਹੀਨਿਆਂ ਤੋਂ ਜਾਰੀ ਸੀਗੀਆਂ। ਸਿਵਲ ਪ੍ਰਸ਼ਾਸਨ ਦੇ ਨਾਲ ਅਸੀਂ ਵੱਧ ਚੜ੍ਹ ਕਰਕੇ ਜਿਹੜੀ ਤਿਆਰੀਆਂ ਕੀਤੀਆਂ ਹੈਗੀਆਂ ਨੇ ਔਰ ਹੁਣ ਸਾਡੇ ਸਾਰੇ ਜਿਹੜੇ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ, ਮੁਕੰਮਲ ਹੋ ਚੁੱਕੀਆਂ ਨੇ। ਸਾਡੇ ਕੋਲ ਫੋਰਸ ਬਾਹਰੋਂ ਵੀ ਆ ਗਈ ਹੈ, ਆਪਾਂ ਡਿਪਲੋਇਮੈਂਟ ਕਰ ਲਈ ਹੈ। ਟੋਟਲ ਹੋਲੇ ਮਹੱਲੇ ਦੀ ਜਿਹੜੀ ਡਿਊਟੀ, ਉਹਨੂੰ ਆਪਾਂ 11 ਸੈਕਟਰਾਂ ਵਿੱਚ ਵੰਡਿਆ ਹੋਇਆ ਹੈ। 11 ਸੈਕਟਰਾਂ ਤੋਂ ਇਲਾਵਾ ਇੱਕ ਆਪਾਂ ਟ੍ਰੈਫਿਕ ਕੰਟਰੋਲ ਯੂਨਿਟ ਵੀ ਬਣਾਈ ਹੋਈ ਹੈ, ਜਿਹੜੀ ਕਿ ਜਿੱਥੇ ਜਿੱਥੇ ਜਾਮ ਲੱਗਦਾ ਉੱਥੇ ਮੌਕੇ ਤੇ ਜਾ ਕਰਕੇ ਉਹਨੂੰ ਕਲੀਅਰ ਕਰਾਉਂਦੀ ਹੈਗੀ ਹੈ। ਕਰੀਬ 3800 ਦੇ ਕਰੀਬ ਸਾਡੇ ਕੋਲ ਮੁਲਾਜ਼ਮ ਇੱਥੇ ਲੱਗੇ ਹੋਏ ਨੇ ਔਰ ਕਰੀਬ 50 ਦੇ ਕਰੀਬ ਸਾਡੇ ਅਫਸਰ ਜਿਹੜੇ ਹੈਗੇ ਨੇ, ਇਸ ਵੇਲੇ ਡਿਊਟੀ ਕਰ ਰਹੇ ਹੈਗੇ ਨੇ, ਦਿਨ ਔਰ ਰਾਤ ਦੀ ਡਿਊਟੀਆਂ ਕਰ ਰਹੇ ਹੈਗੇ ਨੇ। ਇਹ ਫੋਰਸ ਜਿਹੜੀ ਹੈਗੀ ਹੈ, ਵਰਦੀ ਵਿੱਚ ਵੀ ਹੈਗੀ ਹੈ, ਸਿਵਲ ਵਿੱਚ ਵੀ ਹੈਗੀ, ਕਿਉਂਕਿ ਕਈ ਵਾਰੀ ਇਸ਼ੂਜ਼ ਆਉਂਦੇ ਨੇ ਜਿੱਥੇ ਜੇਬ ਕਤਰੇ ਜਾਂ ਚੋਰ ਜਿਹੜੇ ਹੈਗੇ ਨੇ ਉਹ ਆਪਣਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਹੈਗੇ ਨੇ। ਉਹਨਾਂ ਵਾਸਤੇ ਸਪੋਟਰਸ ਵੀ ਲਾਏ ਹੋਏ ਨੇ ਆਪਾਂ ਤੇ ਪੂਰੀ ਤਿਆਰੀਆਂ ਹੈਗੀਆਂ ਨੇ ਸਾਡੀ। ਜਿਹੜੇ ਹੁੱਲੜਬਾਜ਼ ਹੈਗੇ ਨੇ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਵੀ ਆਪਾਂ ਵੱਖਰੇ ਤੌਰ ਤੇ ਤਿਆਰੀਆਂ ਕੀਤੀਆਂ ਹੋਈਆਂ ਨੇ।
ਸਰ, ਕਿੰਨੇ ਮੁਲਾਜ਼ਮ ਲਗਾਏ ਗਏ ਹੈ ਜੀ, ਨੰਬਰ ਆਫ ਪਰਸਨ?
ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, 3800 ਦੇ ਕਰੀਬ ਜਿਹੜੇ ਮੁਲਾਜ਼ਮ ਸਾਡੇ ਇਸ ਵੇਲੇ ਡਿਊਟੀ ਤੇ ਲੱਗੇ ਹੋਏ ਨੇ ਔਰ ਕਰੀਬ 50 ਦੇ ਕਰੀਬ ਅਫਸਰ ਜਿਹੜੇ ਹੈਗੇ ਇੱਥੇ ਮੌਕੇ ਤੇ ਲੱਗੇ ਹੋਏ ਨੇ।